ਮੇਨ ਦਿੱਕਤ ਇਹ ਦੱਸ ਦਿਓ ਕਿ ਡਿਪਰੈਸ਼ਨ ਦੇ ਵਿੱਚ ਜਾਣ ਦਾ ਕਾਰਨ ਸੈਕਸ ਕਰਨਾ?
ਹਾਂ, ਬਿਲਕੁਲ।
ਵੀ ਸੈਕਸ ਨਾ ਕਰਨਾ।
ਸੈਕਸ ਨਾ ਕਰਨਾ।
ਗਾਰੰਟੀ ਦੇ ਰਹੇ ਹੋ ਤੁਸੀਂ ਇਸ ਗੱਲ ਦੀ?
ਬਿਲਕੁਲ ਸਰ, ਬਿਲਕੁਲ ਸਰ, ਇਸ ਗੱਲ ਦੀ ਗਾਰੰਟੀ ਦੇ ਰਹੇ ਹਾਂ। ਜਿਹੜਾ ਬੰਦਾ 35 ਸਾਲ ਤੋਂ ਉੱਪਰ ਵਾਲਾ ਬੰਦਾ ਡੇਲੀ ਇੱਕ ਦਿਨ ਛੱਡ ਕੇ ਕੈਪਸੂਲ ਖਾ ਸਕਦਾ, 40 ਸਾਲ ਤੋਂ ਉੱਪਰ ਵਾਲਾ ਬੰਦਾ ਰੋਜ਼ ਕੈਪਸੂਲ ਖਾਣਾ।
ਮਨੀ ਬੈਕ ਗਾਰੰਟੀ ਆ?
ਬਿਲਕੁਲ ਮਨੀ ਬੈਕ ਗਾਰੰਟੀ ਆ ਸਰ। ਇਹਨੂੰ ਡੇਲੀ ਯੂਜ਼ ਕਰ ਸਕਦੇ ਹਾਂ। ਹਰ ਇੱਕ ਇਨਸਾਨ ਦੀ ਖੁਰਾਕ 'ਚ ਉਨੀ ਪਾਵਰ ਨਹੀਂ ਹੈਗੀ ਜਿਹੜੀ ਉਹ ਪੂਰੀ ਕਰ ਸਕੇ ਸਰੀਰ ਦੇ ਵਾਸਤੇ। ਇਹ ਆਪਣੀ ਜਿਹੜੀ ਖੁਰਾਕ 'ਚ ਆਪਾਂ ਨੂੰ ਕਮੀਆਂ ਹੈਗੀਆਂ, ਉਹ ਹਰ ਚੀਜ਼ ਪੂਰੀ ਕਰਦੀ ਜਿਹੜੀ ਇਹਦੇ ਵਿੱਚ ਮਿਲਦੀ ਹੈਗੀ, ਅਸੀਂ ਚੀਜ਼ਾਂ ਪਾਈਆਂ ਹੋਈਆਂ।
ਤੁਸੀਂ ਈ ਪਾਵਰ ਯੂਜ਼ ਕੀਤਾ ਹੋਇਆ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਬਿਲਕੁਲ ਸਰ, ਮੈਨੂੰ ਇਹ ਯੂਜ਼ ਕਰਦੇ ਨੂੰ ਮੇਬੀ 3 ਮਹੀਨੇ ਤੋਂ ਉੱਪਰ ਹੋ ਚੱਲਿਆ ਤੇ ਮੈਂ ਇਹਨੂੰ ਯੂਜ਼ ਕਰਕੇ ਆਪਣੀ ਲਾਈਫ ਦੇ ਵਿੱਚ ਹੁਣ ਬਹੁਤ ਜ਼ਿਆਦਾ ਮੇਰੇ ਇੱਕ ਦਿੱਕਤ ਸੀ, ਇੱਕ ਸਭ ਤੋਂ ਪਹਿਲਾਂ ਤਾਂ ਮੈਂ ਡਿਪਰੈਸ਼ਨ 'ਚ ਚਲਾ ਗਿਆ ਸੀ।
ਦਿੱਕਤ ਕੀ ਸੀਗੀ ਆਪਾਂ ਨੂੰ?
ਉਸ ਤੋਂ ਬਾਅਦ ਮੇਰੀ ਸਟਰੈਂਥ ਬਹੁਤ ਲੋ ਹੋ ਗਈ ਸੀ, ਮੇਰੀ will power ਬਿਲਕੁਲ ਖਤਮ ਹੋ ਚੁੱਕੀ ਸੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ ਹੋਇਆ?
ਇਹ ਸਾਰੇ ਆਯੁਰਵੈਦਿਕ ਚੀਜ਼ਾਂ ਦਾ ਇਸਤੇਮਾਲ ਕੀਤਾ ਹੋਇਆ, ਕੋਈ ਵੀ ਇਹਦੇ ਵਿੱਚ ਸਟੀਰੋਇਡ ਨਹੀਂ ਪਾਇਆ ਗਿਆ। ਇਹ ਕਿੱਥੋਂ ਮਰਜ਼ੀ ਟੈਸਟ ਕਰਾ ਸਕਦੇ, ਬਿਲਕੁਲ 100% ਆਯੁਰਵੈਦਿਕ ਮੈਡੀਸਨ।
ਮੈਰਿਡ ਲਾਈਫ ਦੀ ਗੱਲ ਕਰੀਏ, ਰਿਸ਼ਤੇ ਬਹੁਤ ਜਲਦੀ ਟੁੱਟ ਰਹੇ ਨੇ, ਮੰਨਦੇ ਹੋ ਤੁਸੀਂ ਇਸ ਗੱਲ ਨੂੰ?
ਬਿਲਕੁਲ ਸਰ।
ਤੇ ਰਿਸ਼ਤੇ ਦਾ ਉਸ ਦਾ ਮੇਨ ਕਾਰਨ, ਰਿਸ਼ਤੇ ਟੁੱਟਣ ਦਾ ਮੇਨ ਕਾਰਨ ਹੈਗਾ ਸੈਕਸ।
ਤੇ ਜਿਹੜਾ ਆਈਵੀਐਫ ਅੱਜ ਹੋ ਰਿਹਾ, ਉਹ ਇਹਨਾਂ ਕਾਰਨਾਂ ਕਰਕੇ ਹੋ ਰਿਹਾ। ਡਿਵੋਰਸ ਅੱਜ ਇਹਨਾਂ ਕਾਰਨਾਂ ਕਰਕੇ ਹੋ ਰਿਹਾ ਕਿਉਂਕਿ ਸੈਕਸੁਅਲੀ ਬੰਦਾ ਫਿੱਟ ਨਹੀਂ ਹੈਗਾ। ਜਿਹੜਾ ਇਨਸਾਨ ਸੈਕਸ ਨਹੀਂ ਕਰ ਪਾਉਂਦਾ, ਉਹ ਇਨਸਾਨ ਜਿਹਾ ਹੈ ਜਿਹਾ ਨਾ ਹੈ, ਕਿਉਂਕਿ ਹਫ਼ਤੇ ਦੇ ਵਿੱਚ 2 ਤੋਂ 3 ਵਾਰ ਤੁਹਾਨੂੰ ਸੈਕਸ ਕਰਨਾ ਹੀ ਚਾਹੀਦਾ ਹੈ।
ਜਦੋਂ ਦਾ ਇਹ ਮੈਂ ਪ੍ਰੋਡਕਟ ਯੂਜ਼ ਕੀਤਾ, ਮੇਰੀ ਸਟਰੈਂਥ, ਮੇਰੀ will power ਔਰ ਮੇਰਾ ਜਿਹੜਾ ਮਾਈਂਡ ਬਿਲਕੁਲ ਸੈੱਟ ਹੋ ਚੁੱਕਾ ਤੇ ਮੈਂ ਇਸ ਲਈ ਵੈਦ ਸਾਹਿਬ, ਡਾਕਟਰ ਸਾਹਿਬ ਦਾ ਬਹੁਤ ਬਹੁਤ thank you ਕਹਿੰਦਾ।
ਅਗਰ will power ਕਮਜ਼ੋਰ ਹੋ ਚੁੱਕੀ ਆ, ਅਗਰ ਮਰਦਾਨਾ ਕਮਜ਼ੋਰੀ ਤੁਹਾਨੂੰ ਆ ਰਹੀ ਆ, ਅਗਰ ਥਕਾਵਟ ਮਹਿਸੂਸ ਹੋ ਰਹੀ ਆ ਤੁਹਾਨੂੰ, ਵੱਡੇ ਵੱਡੇ ਤੁਸੀਂ ਹਸਪੀਟਲਾਂ ਦੇ ਵਿੱਚ ਜਾ ਚੁੱਕੇ ਹੋ, ਲੱਖਾਂ ਰੁਪਏ ਗਵਾ ਚੁੱਕੇ ਹੋ, ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਕਿਉਂਕਿ ਫਗਵਾੜਾ ਦੇ ਵਿੱਚ ਆਇਆ ਡਾਕਟਰ ਵੈਦ ਜੀ ਕੋਲ ਆਇਆ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਾਰੀਆਂ ਬਿਮਾਰੀਆਂ ਦੇ ਇੱਥੇ ਹੱਲ ਹੁੰਦੇ ਨੇ, ਗੱਲਬਾਤ ਕਰਦੇ ਆ ਡਾਕਟਰ ਸਾਹਿਬ ਨਾਲ। ਸਰ, ਪ੍ਰੋਡਕਟ ਆ, ਅਗਰ ਗੱਲ ਕਰੀਏ ਈ ਪਾਵਰ ਦੀ, ਈ ਪਾਵਰ ਸਰ ਦਰਸ਼ਕਾਂ ਨੂੰ ਦੱਸੋ, ਅਗਰ ਬਹੁਤ ਸਾਰੇ ਲੋਕ ਨੇ ਥਕਾਵਟ ਮਹਿਸੂਸ ਕਰਦੇ ਨੇ, ਕਮਜ਼ੋਰੀ ਆ, will power down ਹੋ ਜਾਂਦੀ ਆ, ਤਾਂ ਕੀ ਕੈਪਸੂਲਾਂ ਦੀ ਕੀ ਇਹਦੇ ਵਿੱਚ ਆ, ਕੀ ਕੁਆਲਿਟੀ ਆ?
ਸਰ, ਇਹਦੀ ਜਿਹੜੀ ਬਹੁਤ ਜ਼ਿਆਦਾ ਖਾਸੀਅਤ ਹੈ ਕੈਪਸੂਲ ਦੀ। ਜਿਹੜਾ ਬੰਦਾ ਥੱਕਿਆ ਹੋਇਆ ਰਹਿੰਦਾ, ਮਨ ਉਹਦਾ ਬੁਝਿਆ ਹੋਇਆ ਰਹਿੰਦਾ ਆ, ਉਹ ਇਨਸਾਨ ਜਦੋਂ ਇਹ ਕੈਪਸੂਲ ਲੈਂਦਾ, ਉਹ ਬੜੀ ਐਨਰਜੈਟਿਕ ਫੀਲ ਕਰਦਾ ਆਪਣੇ ਨੂੰ। ਦੂਸਰੇ ਨੰਬਰ ਤੇ ਸੈਕਸ ਤੇ ਬਹੁਤ ਵਧੀਆ ਰਿਜ਼ਲਟ ਹੈਗੇ ਆ। ਸੰਬਤੋਸ਼ ਹੁੰਦਾ ਆ, ਧਾਤ ਪੈਂਦੀ ਆ, ਹਰ ਚੀਜ਼ ਤੇ ਪ੍ਰੋਪਰ ਇਫੈਕਟ ਹੈਗਾ ਉਹਦਾ। ਜਿਹੜਾ ਵੀ ਬੰਦਾ ਇਸ ਕੈਪਸੂਲ ਦਾ ਸੇਵਨ ਕਰਦਾ ਆ, ਪਹਿਲੀ ਗੱਲ ਤਾਂ ਅੰਦਰੋਂ ਐਨਰਜੈਟਿਕ ਰਹਿੰਦਾ ਆ। ਨਸ਼ੇ ਜਿਹੜੇ ਕਰਦੇ ਆ ਮੁੰਡੇ, ਨਸ਼ਿਆਂ ਤੋਂ ਬਚਾਅ ਹੋ ਜਾਂਦਾ ਹੈ, ਛੱਡ ਸਕਦੇ, ਇੰਨਾ ਵੀ ਨਸ਼ਾ ਛੱਡ ਸਕਦੇ ਨਸ਼ਾ। ਨਾਲ ਦੀ ਨਾਲ ਕੀ ਹੁੰਦਾ ਆ, ਜਿਹੜੇ ਬੰਦੇ ਕਹਿੰਦੇ ਵੀ ਸਾਨੂੰ ਤਾਂ ਬਹੁਤ ਜ਼ਿਆਦਾ ਵੀਕਨੈਸ ਹੈ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਜੇਕਰ ਕੈਪਸੂਲ ਖਾਂਦੇ ਆ ਤਾਂ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਾਰ ਕਰ ਸਕਦੇ ਆ।
ਸਰ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ ਹੋਇਆ?
ਇਹ ਸਾਰੇ ਆਯੁਰਵੈਦਿਕ ਚੀਜ਼ਾਂ ਦਾ ਇਸਤੇਮਾਲ ਕੀਤਾ ਹੋਇਆ, ਕੋਈ ਵੀ ਇਹਦੇ ਵਿੱਚ ਸਟੀਰੋਇਡ ਨਹੀਂ ਪਾਇਆ ਗਿਆ। ਇਹ ਕਿੱਥੋਂ ਮਰਜ਼ੀ ਟੈਸਟ ਕਰਾ ਸਕਦੇ ਹੋ, ਬਿਲਕੁਲ 100% ਆਯੁਰਵੈਦਿਕ ਮੈਡੀਸਨ।
ਬਹੁਤ ਸਾਰੀਆਂ ਆਪਾਂ ਐਡਾਂ ਦੇਖਦੇ ਹਾਂ, ਬਹੁਤ ਸਾਰੀਆਂ ਟੀਵੀ ਤੇ ਐਡਾਂ ਦੇਖਦੇ ਆ, ਆਯੁਰਵੈਦਿਕ ਸਾਈਡ ਇਫੈਕਟ ਵੀ ਕਈ ਵਾਰ ਕਰ ਜਾਂਦੇ ਨੇ, ਇਹਦੇ ਵਿੱਚ ਸਾਈਡ ਇਫੈਕਟ ਤਾਂ ਨਹੀਂ ਹੋਊਗਾ?
ਨੋ ਨੋ, ਬਿਲਕੁਲ ਨਹੀਂ, ਜਿੱਥੇ ਮਰਜ਼ੀ ਟੈਸਟ ਕਰਾ ਸਕਦੇ ਹੋ।
ਜੀ, ਅਗਰ ਕਿਸੇ ਦੀ ਮੰਨ ਲਓ will power ਕਮਜ਼ੋਰ ਆ, ਥਕਾਵਟ ਮਹਿਸੂਸ ਕਰਦਾ, ਉਹਨੂੰ ਵੀ ਅਸਰ ਕਰੂਗਾ ਇਹ?
ਬਿਲਕੁਲ ਸਰ, ਉਸੇ ਚੀਜ਼ ਵਾਸਤੇ ਬਣਾਇਆ ਹੋਇਆ। ਪਹਿਲੇ ਨੰਬਰ ਸਟ੍ਰੈਸ ਹੋ ਗਈ, ਥਕਾਵਟ ਹੋ ਗਈ, ਕਮਜ਼ੋਰੀ ਫੀਲ ਕਰ ਰਿਹਾ ਬੰਦਾ, ਖੁਰਾਕ ਚ ਉਹਦੀ ਪੂਰੇ ਤੱਤ ਨਹੀਂ ਜਾ ਰਹੇ ਅੰਦਰ, ਇਹ ਸਾਰਾ ਕੁਝ ਪੂਰਾ ਕਰਦਾ ਹੈ। ਪ੍ਰੋਪਰ ਜਿੱਥੋਂ ਮਰਜ਼ੀ ਪੂਰੇ ਹਿੰਦੁਸਤਾਨ ਚ ਲੈ ਲਓ, ਤੁਹਾਨੂੰ ਇਹਦੇ ਨਾਲ ਦਾ ਪ੍ਰੋਡਕਟ ਕਿਤੇ ਨਹੀਂ ਮਿਲਣਾ।
ਬਹੁਤ ਸਾਰੇ ਗਰੰਟੀਆਂ ਦਿੰਦੇ ਨੇ ਵੈਦ, ਬਹੁਤ ਸਾਰੇ ਗਰੰਟੀਆਂ ਦਿੰਦੇ ਨੇ, ਆਓ ਇੱਕ ਵਾਰ ਟਰਾਈ ਕਰੋ, ਪਰ ਤੁਹਾਡੀ ਗਰੰਟੀ ਫੇਲ ਤਾਂ ਨਹੀਂ ਹੋਊਗੀ?
ਸਰ, 15 ਸਾਲ ਤੋਂ ਇਸ ਚੀਜ਼ ਤੇ ਕੰਮ ਕਰ ਰਹੇ ਹਾਂ, ਹਜੇ ਤੱਕ ਤਾਂ ਕਦੀ ਫੇਲ ਹੋਏ ਨਹੀਂ। 15 ਸਾਲ ਤੋਂ ਬਹੁਤ ਸਾਰੇ ਬੰਦਿਆਂ ਨੂੰ ਅਜਮਾ ਕੇ ਅੱਜ ਤੁਹਾਨੂੰ ਐਡ ਕਰਨ ਦਾ ਮੌਕਾ ਮਿਲਿਆ, ਤਾਂ ਬਹੁਤ ਚੀਜ਼ਾਂ ਦੇ ਰਿਜ਼ਲਟ ਲੈ ਕੇ ਹੀ ਤੁਹਾਨੂੰ ਇੱਥੇ ਬੁਲਾਇਆ ਗਿਆ।
ਸਰ, ਇੱਕ ਦੇਖੋ, ਜਿਹੜੀ ਹੁਣ ਵਾਲੀ ਜਨਰੇਸ਼ਨ ਆ, ਉਹ ਬੜੀ ਵੀਕ ਆ ਅੱਜ ਕੱਲ, ਠੀਕ ਆ? ਅਗਰ ਸ਼ਾਦੀਸ਼ੁਦਾ ਦੀ ਗੱਲ ਕਰੀਏ, ਮੈਰਿਡ ਲਾਈਫ ਦੀ ਗੱਲ ਕਰੀਏ, ਰਿਸ਼ਤੇ ਬਹੁਤ ਜਲਦੀ ਟੁੱਟ ਰਹੇ ਨੇ। ਮੰਨਦੇ ਹੋ ਤੁਸੀਂ ਇਸ ਗੱਲ ਨੂੰ?
ਬਿਲਕੁਲ ਸਰ।
ਤੇ ਰਿਸ਼ਤੇ ਦਾ ਉਸ ਦਾ ਮੇਨ ਕਾਰਨ, ਰਿਸ਼ਤੇ ਟੁੱਟਣ ਦਾ ਮੇਨ ਕਾਰਨ ਹੈਗਾ ਸੈਕਸ।
ਬਿਲਕੁਲ।
ਤੇ ਉਹਦੇ ਵਾਸਤੇ ਕੰਮ ਕਰਦਾ?
ਹਾਂ, ਬਿਲਕੁਲ ਸਰ। ਸਭ ਤੋਂ ਪਹਿਲੀ ਗੱਲ ਤੇ ਤੁਹਾਡਾ ਸਵਾਲ ਬਹੁਤ ਵਧੀਆ ਹੈ ਇਹ ਵੀ ਅੱਜ ਕੱਲ੍ਹ ਜਿਹੜੇ ਬੰਦੇ ਆ ਜ਼ਿਆਦਾਤਰ ਬਹੁਤ ਜ਼ਿਆਦਾ ਵੀਕ ਹੈਗੇ ਆ। ਉਹਦੇ ਕਾਰਨ ਇਹ ਆ ਕਿਉਂਕਿ ਇੱਕ ਤਾਂ ਖੁਰਾਕ, ਸਾਡੀ ਜਿਹੜੀ ਖੁਰਾਕ ਉਹ ਖਰਾਬ ਚੁੱਕੀ ਆ। ਦੂਜੇ ਨੰਬਰ ਤੇ ਬੱਚੇ ਨਸ਼ਿਆਂ ਤੇ ਲੱਗ ਗਏ ਆ, ਠੀਕ ਹੈ। ਹੁਣ ਕੀ ਹੁੰਦਾ ਆ, ਜਿਹੜਾ ਬੰਦਾ ਕਹਿੰਦਾ ਮੈਂ ਬਿਲਕੁਲ ਸੈੱਟ ਆ, ਆਪਣੇ ਆਪ ਨੂੰ ਫਿੱਟ ਲੱਗਦਾ, ਹੁਣ ਉਹਦੀ ਮੈਰਿਜ ਹੋ ਜਾਂਦੀ ਆ। ਮੈਰਿਜ ਤੋਂ ਬਾਅਦ ਕੀ ਹੁੰਦਾ, ਉਹ ਚੈੱਕ ਕਰਦਾ, ਸੀਮਨ ਟੈਸਟ ਕਰਦੇ ਆ, ਹਾਂਜੀ, ਇਹਦਾ ਸਪਰਮ ਬਿਲਕੁਲ ਜ਼ੀਰੋ ਹੋ ਗਿਆ। ਹੁਣ ਪਹਿਲਾਂ ਤਾਂ ਪਤਾ ਨਹੀਂ ਸੀ, ਕਿਉਂਕਿ ਮੈਰਿਜ ਤੋਂ ਬਾਅਦ ਹੀ ਬੰਦਾ ਇਹ ਚੀਜ਼ਾਂ ਕਰਾਉਂਦਾ ਹੈ, ਪਹਿਲਾਂ ਤਾਂ ਕਰਾਉਂਦਾ ਨਹੀਂ ਹੈਗਾ। ਇਹ ਸਾਡੀ ਜਿਹੜੀ ਮੈਡੀਸਨ ਹੈ, ਸਪਰਮ ਤੇ ਵੀ ਬਹੁਤ ਜ਼ਿਆਦਾ ਕੰਮ ਕਰਦੀ ਹੈ। ਹੁਣ ਜਿਹੜੇ ਕੁੱਟ ਮੁੰਡੇ ਨਸ਼ੇ ਕਰਦੇ ਆ, ਨਸ਼ੇ ਕਾਰਨ ਵੀ ਉਹਨਾਂ ਦਾ ਸਾਰਾ ਇਹ ਚੀਜ਼ ਖੋ ਚੁੱਕੇ ਆ। ਜੇਕਰ ਉਹ ਨਸ਼ਾ ਛੱਡਣ ਤੋਂ ਬਾਅਦ ਜੇਕਰ ਆਹ ਸਾਡੀ ਚੀਜ਼ ਯੂਜ਼ ਕਰ ਲੈਂਦੇ ਆ, ਉਹ 'ਚ ਵੀ ਉਹ ਸਹਾਇਤਾ ਕਰਦੀ ਆ ਤੇ ਪ੍ਰੋਪਰ ਤਰੀਕੇ ਨਾਲ ਉਹਨਾਂ ਦੀ ਬਾਡੀ ਜਿਹੜੀ ਪੂਰੀ ਸਟਰੈਂਥ ਫੜ ਸਕਦੀ ਆ ਇਹਦੇ ਨਾਲ। ਤੇ ਜਿਹੜਾ ਆਈਵੀਐਫ ਅੱਜ ਹੋ ਰਿਹਾ, ਉਹ ਇਹਨਾਂ ਕਾਰਨਾਂ ਕਰਕੇ ਹੋ ਰਿਹਾ। ਡਿਵੋਰਸ ਅੱਜ ਇਹਨਾਂ ਕਾਰਨਾਂ ਕਰਕੇ ਹੋ ਰਿਹਾ ਕਿਉਂਕਿ ਸੈਕਸੁਅਲੀ ਬੰਦਾ ਫਿੱਟ ਨਹੀਂ ਹੈਗਾ। ਜਿਹੜਾ ਇਨਸਾਨ ਸੈਕਸ ਨਹੀਂ ਕਰ ਪਾਉਂਦਾ, ਉਹ ਇਨਸਾਨ ਜਿਹਾ ਹੈ ਜਿਹਾ ਨਾ ਹੈ, ਕਿਉਂਕਿ ਹਫ਼ਤੇ ਦੇ ਵਿੱਚ 2 ਤੋਂ 3 ਵਾਰ ਤੁਹਾਨੂੰ ਸੈਕਸ ਕਰਨਾ ਹੀ ਚਾਹੀਦਾ ਹੈ। ਉਹਦੇ ਨਾਲ ਤੁਹਾਡੀ ਜਿਹੜੀ ਬਾਡੀ ਦੀ ਫਿਟਨੈਸ ਆ, ਜਦੋਂ ਮਰਜ਼ੀ ਚੈੱਕ ਕਰਾ ਲਿਓ, ਜਿੱਥੇ ਮਰਜ਼ੀ ਟੈਸਟ ਕਰਾ ਲਿਓ, ਬਿਲਕੁਲ ਨਾਰਮਲ ਹੋਊਗੀ।
ਸੈਕਸ ਤਾਂ ਸਰ ਤਾਂ ਕਰ ਪਾਉਣਗੇ ਅਗਰ ਅੰਦਰੋਂ ਅੰਦਰੋਂ ਸਟਰੋਂਗ ਹੋਣਗੇ, ਪਰ ਅੱਜ ਦੀ ਜਨਰੇਸ਼ਨ ਤੇ ਅਗਰ ਗੱਲ ਕਰੀਏ ਤਾਂ 50% ਇਦਾਂ ਦੇ ਮੁੰਡੇ ਨੇ ਜਾਂ ਇਦਾਂ ਦੀਆਂ ਕੁੜੀਆਂ ਨੇ ਜੋ ਅੰਦਰੋਂ ਬਿਲਕੁਲ ਵੀਕ ਹੋ ਚੁੱਕੀਆਂ ਨੇ।
ਬਿਲਕੁਲ ਸਰ, ਤਾਂ ਹੀ ਆਪਾਂ ਇਸ ਪ੍ਰੋਡਕਟ ਦੀ ਲਾਂਚ ਕਰ ਰਹੇ ਹਾਂ, ਇਸ ਤਰੀਕੇ ਨਾਲ ਆਪਾਂ ਐਡ ਕਰ ਰਹੇ ਹਾਂ ਕਿ ਇਹ ਹਰ ਪ੍ਰੋਡਕਟ ਜਿਹੜਾ ਇਹ ਹਰ ਘਰ ਵਿੱਚ ਪਹੁੰਚੇ, ਹਰ ਉਹ ਬੱਚਾ ਖਾਵੇ। ਮੈਂ ਤਾਂ ਇਹ ਵੀ ਕਹੂੰਗਾ, ਜਦੋਂ ਤੁਸੀਂ ਕਿਸੇ ਬੱਚੇ ਦੀ ਮੈਰਿਜ ਕਰਨੀ ਹੈ ਨਾ, ਮੁੰਡੇ ਦੀ ਜਾਂ ਕੁੜੀ ਦੀ ਮੈਰਿਜ ਕਰਨੀ ਆ, ਉਸ ਤੋਂ ਪਹਿਲਾਂ ਉਹਨਾਂ ਦਾ ਟੈਸਟ ਜ਼ਰੂਰ ਕਰਾਓ। ਟੈਸਟ ਨਹੀਂ ਵੀ ਕਰਾਉਣਾ ਤਾਂ ਤੁਸੀਂ ਇਸ ਦਾ ਕੈਪਸੂਲ ਦਾ ਕੁੜੀ ਵੀ ਤੇ ਮੁੰਡਾ ਵੀ ਦੋਨੋਂ ਖਾ ਸਕਦੇ ਆ। ਜਦੋਂ ਬਾਅਦ ਚ ਵੀ ਟੈਸਟ ਕਰੋ, ਕਦੇ ਵੀ ਹੋਊਗਾ, ਪ੍ਰੋਪਰ ਉਹਨਾਂ ਦੀ ਜਿਹੜੀ ਸਾਰੀ ਸਿਸਟਮ ਪੂਰਾ ਹੋਊਗਾ, ਉਹ ਮਾਂ ਬਣਨ ਦੇ ਕਾਬਲ ਹੋਊਗੀ, ਬੰਦਾ ਬਾਪ ਬਣਨ ਦੇ ਕਾਬਲ ਹੋਊਗਾ।
ਤੇ ਹੋਰ ਕੀ ਰਿਜ਼ਲਟ ਨੇ ਸਰ ਇਹਦੇ? ਕਿਸ ਚੀਜ਼ ਲਈ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਤੇ
ਸਰ, ਇਹਨੂੰ ਡੇਲੀ ਯੂਜ਼ ਕਰ ਸਕਦੇ ਹਾਂ। ਹਰ ਇੱਕ ਇਨਸਾਨ ਦੀ ਖੁਰਾਕ 'ਚ ਉਨੀ ਪਾਵਰ ਨਹੀਂ ਹੈਗੀ ਜਿਹੜੀ ਉਹ ਪੂਰੀ ਕਰ ਸਕੇ ਸਰੀਰ ਦੇ ਵਾਸਤੇ। ਇਹ ਆਪਣੀ ਜਿਹੜੀ ਖੁਰਾਕ 'ਚ ਆਪਾਂ ਨੂੰ ਕਮੀਆਂ ਹੈਗੀਆਂ, ਉਹ ਹਰ ਚੀਜ਼ ਪੂਰੀ ਕਰਦੀ ਜਿਹੜੀ ਇਹਦੇ ਵਿੱਚ ਮਿਲਦੀ ਹੈਗੀ। ਅਸੀਂ ਚੀਜ਼ਾਂ ਪਾਈਆਂ ਹੋਈਆਂ, ਹਰ ਚੀਜ਼ ਨੂੰ ਪੂਰੀ ਕਰਦੀ ਆ। ਬ੍ਰੇਨ ਦੀ ਪਾਵਰ, ਹਾਰਟ ਦੀ ਪਾਵਰ, will power, ਯਾਨੀ ਪੂਰੀ ਬਾਡੀ ਦੀ will power ਕਹੇ ਅੰਡਰ ਔਨ ਜਿਹੜੇ ਇੰਟਰਨਲ ਆਰਗਨ ਨੇ ਨਾ, ਉਹਨਾਂ ਤੇ ਵੀ ਕੰਮ ਕਰਦੀ ਹੈ।
ਜੀ, ਅਗਰ ਕਿਸੇ ਨੂੰ ਵੀਕਨੈਸ ਆ, ਅਗਰ ਕਿਸੇ ਦੀ will power ਕਮਜ਼ੋਰ ਹੋ ਚੁੱਕੀ ਆ, ਅਗਰ ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਤਾਂ ਡਾਕਟਰ ਸਾਹਿਬ ਈ ਪਾਵਰ ਕੈਪਸੂਲ ਲੈ ਕੇ ਆਏ ਨੇ। ਵੈਦ ਸਾਹਿਬ ਈ ਪਾਵਰ ਕੈਪਸੂਲ ਲੈ ਕੇ ਆਏ ਨੇ, ਗਾਰੰਟੀ ਦਿੰਦੇ ਨੇ। ਗਾਰੰਟੀ ਦੇ ਰਹੇ ਹੋ ਤੁਸੀਂ ਇਸ ਗੱਲ ਦੀ?
ਬਿਲਕੁਲ ਸਰ, ਬਿਲਕੁਲ ਸਰ, ਇਸ ਗੱਲ ਦੀ ਗਾਰੰਟੀ ਦੇ ਰਹੇ ਹਾਂ। ਜਿਹੜਾ ਬੰਦਾ 35 ਸਾਲ ਤੋਂ ਉੱਪਰ ਵਾਲਾ ਬੰਦਾ ਡੇਲੀ ਜਾਂ ਇੱਕ ਦਿਨ ਛੱਡ ਕੇ ਕੈਪਸੂਲ ਖਾ ਸਕਦਾ, 40 ਸਾਲ ਤੋਂ ਉੱਪਰ ਵਾਲਾ ਬੰਦਾ ਰੋਜ਼ ਕੈਪਸੂਲ ਖਾਣਾ।
ਮਨੀ ਬੈਕ ਗਾਰੰਟੀ ਆ?
ਬਿਲਕੁਲ ਮਨੀ ਬੈਕ ਗਾਰੰਟੀ ਆ। ਜਿਹੜੀ ਚੀਜ਼ ਦੀ ਪ੍ਰੋਬਲਮ ਸਾਨੂੰ ਦੱਸੂਗਾ, ਅਸੀਂ ਉਹ ਟੈਸਟ ਕਰਾਵਾਂਗੇ। ਜੇਕਰ ਉਹ ਪ੍ਰੋਬਲਮ ਠੀਕ ਹੋਈ, ਪ੍ਰੋਬਲਮ ਨਾ ਠੀਕ ਹੋਈ ਟੈਸਟ ਦੇ ਵਿੱਚ, ਫਿਰ ਅਸੀਂ ਜਿੰਨੇ ਹੱਕਦਾਰ ਹੈਗੇ ਹਾਂ।
ਜੀ, ਦੇਖਿਆ ਜਾਂਦਾ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਜਾਂਦੇ ਨੇ ਲੋਕ, ਬੱਚਾ ਨਹੀਂ ਹੁੰਦਾ, ਅਕਸਰ ਨਸ਼ੇ ਦੀ ਲਤ ਤੇ ਲੱਗ ਜਾਂਦੇ ਨੇ ਜਾਂ ਪ੍ਰੈਗਾ ਗੋਲੀ ਦਾ ਇਸਤੇਮਾਲ ਕਰਦੇ ਨੇ, ਜੋ ਬਿਮਾਰੀਆਂ ਵੀ ਲਾਉਂਦੀਆਂ ਨੇ। ਮੰਨਦੇ ਹੋ ਇਸ ਗੱਲ ਨੂੰ ਤੁਸੀਂ?
ਬਿਲਕੁਲ ਬਿਲਕੁਲ ਸਰ, ਆਪਣੇ ਹਨਾ ਅੱਜ ਕੱਲ੍ਹ ਬਹੁਤ ਸਾਰਾ ਨਸ਼ਾ ਜਿਹੜਾ ਚੱਲਿਆ ਹੋਇਆ, ਕੱਲੀਆਂ ਗੋਲੀਆਂ ਨੇ, ਭੁੱਕੀ ਹੋ ਗਈ, ਫੀਮ ਹੋ ਗਈ, ਡੋਡੇ ਹੋ ਗਏ। ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਜਿਹੜੇ ਕਹਿੰਦੇ ਭਾਜੀ ਮੈਂ ਆਹ ਚੀਜ਼ ਲੈ ਲਿਆ ਸੀ, ਮੈਨੂੰ ਆਹ ਪ੍ਰੋਬਲਮ ਆ ਗਈ ਆ। ਹੁਣ ਕੀ ਹੁੰਦਾ ਆ, ਬ੍ਰੇਨ ਨੂੰ ਝਟਕੇ ਲੱਗਦੇ ਆ। ਬ੍ਰੇਨ ਨੂੰ ਝਟਕੇ ਕਿਉਂ ਲੱਗਦੇ? ਕਿਉਂਕਿ ਬ੍ਰੇਨ ਵੀਕ ਹੋ ਗਿਆ ਜਿਹੜਾ ਬਿਲਕੁਲ, ਪ੍ਰੇਗਾ ਕਰਕੇ, ਐਡਨੋਕ ਦੀਆਂ ਗੋਲੀਆਂ ਕਰਕੇ, ਹੋਰ ਬਹੁਤ ਸਾਰੀਆਂ ਚੀਜ਼ਾਂ ਲੋਕੀ ਖਾਈ ਜਾਂਦੇ ਆ।
ਉਹ ਪ੍ਰੈਗਾ ਕਰਕੇ ਹੁੰਦਾ?
ਪ੍ਰੇਗਾ ਹੁਣ 75 mg ਅਸੀਂ ਇੱਕ ਪੇਸ਼ੈਂਟ ਨੂੰ ਦਿੰਦੇ ਆ ਕਿਸੇ ਨੂੰ, ਉਹ 3-3 mg 10-10 capsule ਖਾਈ ਜਾਂਦੇ ਲੋਕੀ। ਜਾਣੀ ਕਿ ਛੱਡ ਗੱਲਾਂ ਦੇ ਨਸ਼ੇ ਦਾ ਵੀ ਦੁੱਖ ਤੋੜੇ ਪਏ ਆ। ਪਰ ਆਪਣਾ ਜਿਹੜਾ ਇਹ ਕੈਪਸੂਲ ਹੈਗਾ ਆ, ਜੇਕਰ ਬੰਦਾ ਬਿਲਕੁਲ ਨਸ਼ਾ ਮੁਕਤ ਹੋ ਜਾਂਦਾ ਆ, ਨਸ਼ਾ ਮੁਕਤ ਹੋ ਕੇ ਉਹਦੀ ਬੋਡੀ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਰਹਿ ਜਾਂਦੀ ਆ, ਸੈਕਸ ਪ੍ਰਤੀ ਜਾਂ ਉੱਦਾਂ ਸਟਰੈਂਥ ਪ੍ਰਤੀ ਕਿਸੇ ਤਰ੍ਹਾਂ ਦੀ ਵੀਕਨੈਸ ਹੋ ਗਈ, ਬ੍ਰੇਨ ਵੀਕ ਹੋ ਗਿਆ, ਝਟਕੇ ਲੱਗਦੇ ਆ, ਉਹ ਵੀ ਇੰਨਾ ਠੀਕ ਹੋ ਜਾਣੇ ਆ।
ਅਗਰ ਮੰਨ ਲਓ ਕਿਸੇ ਨੂੰ ਝਟਕੇ ਲੱਗਦੇ ਨੇ, ਬ੍ਰੇਨ ਵੀਕ ਹੋ ਜਾਂਦਾ, ਬ੍ਰੇਨ ਦੀਆਂ ਨਸਾਂ ਵੀਕ ਹੋ ਜਾਂਦੀਆਂ ਨੇ, ਲੱਖਾਂ ਰੁਪਏ ਲੈ ਲੈਂਦੇ ਨੇ ਡਾਕਟਰ। ਇਹਦੇ ਨਾਲ ਠੀਕ ਹੋ ਜਾਣਗੇ?
ਬਿਲਕੁਲ ਸਰ, ਬਿਲਕੁਲ ਠੀਕ ਹੋ ਗਏ, ਗਾਰੰਟੀ ਨਾਲ ਠੀਕ ਹੋ ਗਏ। ਬਸ ਜਿੱਦਾਂ ਹੀ ਦੱਸਣਾ ਉਦਾਂ ਹੀ ਕਰਨੀ ਪੈਣੀ ਹੈ। ਜੋ ਚੀਜ਼ਾਂ ਅਸੀਂ ਬੰਦ ਕਰਨੀਆਂ, ਜੋ ਚੀਜ਼ਾਂ ਨਹੀਂ ਖਾਣੀਆਂ, ਉਹ ਸਾਰਾ ਕੁਝ ਅਸੀਂ ਪ੍ਰੋਪਰ ਪੇਸ਼ੈਂਟ ਨੂੰ ਸਮਝਾਵਾਂਗੇ। ਪ੍ਰੋਪਰ ਤਰੀਕੇ ਨਾਲ ਡੋਜ਼ ਰਹੇਗਾ ਤਾਂ ਬਿਲਕੁਲ ਠੀਕ ਹੋ ਗਿਆ ਆਪਣੇ ਟਾਈਮ।
ਡਾਕਟਰ ਸਾਹਿਬ, ਕਿਹੜੀ ਕਿਹੜੀ ਚੀਜ਼ਾਂ ਦੇ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ, ਕਿਹੜੇ ਕਿਹੜੇ ਚੀਜ਼ਾਂ ਇਹਦੇ ਵਿੱਚ ਪਾਈਆਂ ਗਈਆਂ ਨੇ, ਕਿਹੜੇ ਜੜੀ ਬੂਟੀਆਂ ਪਾਈਆਂ ਗਈਆਂ ਨੇ ਇਹਦੇ ਵਿੱਚ?
ਇਹਦੇ ਵਿੱਚ ਤਾਂ ਸਾਰੀਆਂ ਜੜੀ ਬੂਟੀਆਂ ਪਾਈਆਂ ਗਈਆਂ, ਬਹੁਤ ਜ਼ਿਆਦਾ ਅਪਰ ਲੈਵਲ ਦੀਆਂ ਚੀਜ਼ਾਂ ਹੈਗੀਆਂ। ਹੁਣ ਜਿਵੇਂ ਗਿਣ ਕੇ ਦੱਸਣ ਲੱਗੋ ਤਾਂ ਬਹੁਤ ਸਾਰੀਆਂ ਚੀਜ਼ਾਂ ਹੋ ਜਾਣੀਆਂ। ਇਸ ਕਰਕੇ ਇਹਨੂੰ ਬਹੁਤ ਚੰਗੇ ਤਰੀਕੇ ਨਾਲ, ਬਹੁਤ ਢੰਗ ਨਾਲ, 15 ਸਾਲ ਦੀ ਮਿਹਨਤ ਸਾਡੀ ਇਹ, ਬਹੁਤ ਚੰਗੇ ਤਰੀਕੇ ਨਾਲ ਢੰਗ ਨਾਲ ਬਣਾਇਆ ਗਿਆ। ਮੇਰੇ ਦਾਦਾ ਜੀ, ਪੜਦਾਦਾ ਜੀ ਵੈਦ ਸੀਗੇ, ਉਹਨਾਂ ਦੇ ਵਿੱਚੋਂ ਹੀ ਸਾਰਾ ਨੁਸਖਾ ਤਿਆਰ ਕੀਤਾ ਗਿਆ।
ਦਾਦੇ ਪੜਦਾਦਿਆਂ ਤੋਂ ਇਹ ਤੁਸੀਂ ਇਹ ਕੰਮ ਕਰਦੇ ਆ ਰਹੇ ਹੋ?
ਬਿਲਕੁਲ ਸੀ। ਮੇਰੇ ਦਾਦਾ ਜੀ ਵੀ ਦੀਵਾਨ ਚੰਦ ਜੀ, ਉਹ ਵੀ ਸੀਗੇ ਵੈਦ ਸੀਗੇ, ਤੇ ਮੇਰੇ ਦਾਦਾ ਜੀ ਕਰਤਾਰ ਚੰਦ ਜੀ, ਉਹ ਵੀ ਵੈਦ ਸੀਗੇ।
ਜੀ ਡਾਕਟਰ ਸਾਹਿਬ, ਜੋ ਅੱਜ ਕੱਲ੍ਹ ਦੇ ਬੱਚੇ ਨੇ ਉਹ ਬਹੁਤ ਕੁਝ ਖਾਂਦੇ ਨੇ, ਬਹੁਤ ਕੁਝ ਖਾਂਦੇ ਨੇ, ਸਾਰੀਆਂ ਚੀਜ਼ਾਂ ਖਾਂਦੇ ਨੇ, ਆਪਣੀ ਪੂਰੀ ਪ੍ਰੋਪਰ ਐਨਰਜੀ ਲੈਂਦੇ ਨੇ, ਫਿਰ ਵੀ ਵੀਕ ਰਹਿੰਦੇ ਨੇ। ਕੀ ਕੈਪਸੂਲ ਕੰਮ ਕਰੂਗਾ ਉਹਨਾਂ ਤੇ?
ਬਿਲਕੁਲ ਸਰ, ਬਿਲਕੁਲ। ਕਈ ਬੱਚੇ ਹੁੰਦੇ ਆ, ਹੁਣ 18 19 ਸਾਲ ਦੇ ਬੱਚੇ ਆ, ਜਿੰਮ ਜਾਂਦੇ ਆ, ਫਿਰ ਵੀ ਉਹ ਕਹਿੰਦੇ ਅਸੀਂ ਬਿਲਕੁਲ ਵੀਕ ਹੈਗੇ ਆ। ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟ ਇਦਾਂ ਦੇ ਆਉਂਦੇ ਆ, ਅੰਕਲ ਜੀ ਸਾਨੂੰ ਕੁਝ ਦਿਓ ਵੀ ਅਸੀਂ ਬਹੁਤ ਜ਼ਿਆਦਾ ਵੀਕ ਆ, ਇੰਨੀ ਮਿਹਨਤ ਕਰਦੇ ਆ, ਐਗ ਵੀ ਖਾਂਦੇ ਆ, ਬਨਾਨਾ ਵੀ ਖਾਂਦੇ ਆ, ਪਰ ਸਾਡੀ ਬੋਡੀ ਨੂੰ ਲੱਗ ਨਹੀਂ ਰਿਹਾ। ਕਾਰਨ ਕੀ ਆ? ਖੁਰਾਕ ਜਿਹੜੀ ਆਪਾਂ ਨੂੰ ਸਰੀਰ ਉਸ ਵੇਲੇ ਜਿਹੜੀ 19 ਸਾਲ ਦੀ ਉਮਰ ਹੁੰਦੀ ਆ, ਖੁਰਾਕ ਬੰਦਾ ਖਾਂਦਾ ਜ਼ਰੂਰ ਆ। ਉਹਦੇ ਕਾਰਨ ਕੀ ਹੁੰਦਾ, ਉਹਦੀ ਜਿਹੜੀ ਵਰਕ ਲੋਡ ਹੁੰਦਾ ਨਾ, ਖੇਡਦਾ ਆ, ਜਿੰਮ ਕਰਦਾ ਆ, ਕੁਝ ਵੀ ਕਰਦਾ ਆ, ਉਹਦੀ ਬੋਡੀ ਦੀ ਗਰੋਥ ਉਨੀ ਹੋ ਨਹੀਂ ਰਹੀ। ਜਿਹੜਾ ਇਹ ਆਪਣਾ ਈ ਪਾਵਰ ਕੈਪਸੂਲ ਹੈ ਨਾ, ਉਹਦੀ ਬੋਡੀ ਦੀ ਗਰੋਥ, ਉਹਦੇ ਮਸਲ ਦੀ ਗਰੋਥ, ਹਰ ਚੀਜ਼ ਤੇ ਵਰਕ ਕਰਦਾ। ਜਿਹੜਾ ਉਹਦਾ ਕਹਿੰਦਾ ਮੇਰੀ ਹਾਈਟ ਵੀ ਘੱਟ ਰਹਿੰਦੀ ਆ, ਹਾਈਟ ਨਹੀਂ ਵਾਧਾ ਫੁੱਲ ਨਹੀਂ ਰਿਹਾ, ਬੱਚਾ ਵਾਧਾ ਫੁੱਲ ਨਹੀਂ ਰਿਹਾ। 15 ਸਾਲ ਤੋਂ ਉੱਪਰ ਵਾਲਾ ਬੰਦਾ, ਬੱਚਾ ਇਹਨੂੰ ਇੱਕ ਦੋ ਦਿਨ ਛੱਡ ਕੇ ਇੱਕ ਕੈਪਸੂਲ ਖਾਣਾ ਸ਼ੁਰੂ ਕਰ ਦੇਵੇ, ਉਹਦੀ ਬੋਡੀ ਦੇ ਮਸਲ, ਹਰ ਤਰ੍ਹਾਂ ਦੀ ਉਹਦੀ ਕਮਜ਼ੋਰੀ ਦੂਰ ਹੋ ਜਾਊਗੀ। ਆਈ ਸਾਈਡ ਵੀ, ਉਹਦੀ ਆਈ ਸਾਈਡ ਵੀਕ ਹੈ ਨਾ, ਉਹ ਵੀ ਠੀਕ ਹੋ ਜਾਏਗੀ।
ਅਗਰ ਤੁਹਾਨੂੰ ਕੋਈ ਮਾਈਂਡ ਦੇ ਵਿੱਚ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ, ਅਗਰ ਮਾਈਂਡ ਦੀ ਕੋਈ ਦਿੱਕਤ ਆ ਜਾਂਦੀ ਆ, ਜਾਂ ਫਿਰ ਤੁਹਾਨੂੰ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਆ, ਜਾਂ ਤੁਹਾਨੂੰ ਵੀਕਨੈਸ ਆ ਰਹੀ ਹੈ, ਜਾਂ ਕੋਈ ਬੱਚਿਆਂ ਨੂੰ ਕੋਈ ਉਹਨਾਂ ਦਾ ਸਰੀਰ ਨਹੀਂ ਵਾਧਾ ਨਹੀਂ ਫੁੱਲਦਾ ਨਹੀਂ, ਤਾਂ ਤੁਸੀਂ ਇੱਕ ਵਾਰ ਈ ਪਾਵਰ ਦਾ ਇਸਤੇਮਾਲ ਜ਼ਰੂਰ ਕਰੋ। ਗਰੰਟੀ ਦਿੰਦੇ ਨੇ ਡਾਕਟਰ ਸਾਹਿਬ, ਵੈਦ ਸਾਹਿਬ ਗਰੰਟੀ ਦਿੰਦੇ ਨੇ। ਅਗਰ ਇਹਦਾ ਰਿਜ਼ਲਟ ਨਾ ਆਇਆ ਤਾਂ ਰਿਟਰਨ ਮਨੀ ਬੈਕ ਆ। ਡਾਕਟਰ ਸਾਹਿਬ, ਅਗਰ ਗੱਲ ਕਰੀਏ ਤਾਂ ਕਿੰਨੇ ਏਜ ਤੋਂ ਲੈ ਕੇ ਕਿੰਨੇ ਏਜ ਤੱਕ ਬੱਚੇ ਇਹ ਖਾ ਸਕਦੇ ਨੇ?
ਇਹ 15 ਸਾਲ ਤੋਂ ਉੱਪਰ ਦੀ ਉਮਰ ਦਾ ਬੱਚਾ ਖਾ ਸਕਦਾ ਕੋਈ ਵੀ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਸੀਗਾ, ਅੱਜ ਦੇ ਸਮੇਂ ਵਿੱਚ ਡਿਪਰੈਸ਼ਨ ਜਿਹੜਾ ਨਾ, ਉਹ ਆਪਣੇ ਇੰਡੀਆ ਦੇ ਵਿੱਚ ਘਰ ਕਰ ਚੁੱਕਾ।
90 ਹਰ ਘਰ ਦੇ ਵਿੱਚ ਅਗਰ ਗੱਲ ਕਰੀਏ, ਅਗਰ ਡਿਪਰੈਸ਼ਨ ਦੀ ਗੱਲ ਕਰੀਏ, ਇੱਕ ਘਰ ਛੱਡ ਕੇ ਦੂਜੇ ਘਰ ਡਿਪਰੈਸ਼ਨ ਆ।
ਡਿਪਰੈਸ਼ਨ, ਸ਼ੂਗਰ ਤੇ ਕੈਂਸਰ ਵੀ ਹੁਣ ਤਾਂ ਤੀਜਾ ਪੇਸ਼ੈਂਟ ਕਹਿੰਦੇ ਹੋ ਗਿਆ ਸ਼ੁਰੂ। ਕਾਰਨ ਕੀ ਆ? ਜਿਹੜਾ ਡਿਪਰੈਸ਼ਨ ਹੈ ਨਾ, ਉਹ ਇਨਸਾਨ ਖੁਦ ਲਾਉਂਦਾ ਹੈ।
ਕਾਰਨ ਕੀ ਹੈ ਡਾਕਟਰ ਸਾਹਿਬ, ਡਿਪਰੈਸ਼ਨ ਹੁੰਦਾ ਕੀ ਹੈ?
ਕਾਰਨ ਦੱਸਣ ਲੱਗਾ। ਡਿਪਰੈਸ਼ਨ 'ਚ ਬੱਚਾ ਨਹੀਂ ਜਾਂਦਾ, ਡਿਪਰੈਸ਼ਨ 'ਚ ਹਮੇਸ਼ਾ ਮੈਰਿਡ ਬੰਦਾ ਹੀ ਜਾਂਦਾ, ਮੈਰਿਡ ਜਾਂ ਉਹ ਲੇਡੀਜ਼ ਹੁੰਦੀ ਹੈ ਜਾਂ ਉਹ ਹੁੰਦਾ।
Reason? ਕਾਰਨ ਕੀ ਹੈ ਡਾਕਟਰ
ਉਹਦਾ ਕਾਰਨ ਕੀ ਹੁੰਦਾ ਆ? ਉਹ ਕਹਿੰਦੇ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆ। ਪਿਆਰ ਕਰਨ ਦਾ ਮਤਲਬ ਕੀ ਹੁੰਦਾ ਆ? ਜਦੋਂ ਉਹਨਾਂ ਫਿਜ਼ੀਕਲ ਰਿਲੇਸ਼ਨ ਬਣਦੇ ਆ, ਵੀਕਲੀ ਬਣਦੇ ਆ, ਮੰਥਲੀ ਬਣਦੇ ਆ ਜਾਂ ਮਹੀਨੇ 2 ਮਹੀਨੇ ਬਾਅਦ ਬਣਦੇ ਆ, ਉਹ ਚੀਜ਼ਾਂ ਬਿਲਕੁਲ ਮੈਟਰ ਨਹੀਂ ਕਰਦੀਆਂ। ਜੇਕਰ ਉਹ ਹਰ ਹਫ਼ਤੇ ਵਿੱਚ ਦੋ ਵਾਰ ਰਿਲੇਸ਼ਨ ਬਣਾਉਂਦੇ ਆ, ਫਿਜ਼ੀਕਲ ਰਿਲੇਸ਼ਨ, ਜੇ ਉਹਦੇ ਕਹੀ ਜਾਣਾ ਮੇਰਾ ਪਿਆਰ ਆ, ਮੇਰਾ ਪਿਆਰ ਬਹੁਤ ਹੈ, ਨਹੀਂ, ਫਿਜ਼ੀਕਲ ਰਿਲੇਸ਼ਨ ਦੇ ਨਾਲ ਹੀ ਪਿਆਰ ਵੱਧਦਾ ਆ। ਜੇਕਰ ਫਿਜ਼ੀਕਲ ਰਿਲੇਸ਼ਨ ਨਹੀਂ ਹੈਗੇ ਤਾਂ ਉਹ ਸਟ੍ਰੈਸ ਵਿੱਚ ਜਾਣਾ ਜਾਣਾ, ਕਿਉਂਕਿ ਇੱਕ ਬੰਦਾ ਕਹਿੰਦਾ ਹੈ, ਚਾਹੁੰਦਾ ਆ ਮੈਂ ਇਹਨਾਂ ਰਿਲੇਸ਼ਨ ਬਣਾਵਾਂ, ਦੂਜਾ ਨੂੰ ਕਹਿੰਦਾ ਨਹੀਂ, ਮੈਂ ਨਹੀਂ ਕਰਨਾ ਨਾ, ਕੁਝ ਨਹੀਂ ਕਰਨਾ।
ਜ਼ਰੂਰੀ ਹੈ ਰਿਲੇਸ਼ਨ ਬਣਾਉਣੇ, ਜ਼ਰੂਰੀ ਨੇ।
ਹੈ, ਜਿਹੜੇ ਚਾਹੇ ਹਸਬੰਡ ਆ ਚਾਹੇ ਵਾਈਫ ਆ, ਜੇਕਰ ਉਹ ਤਰੀਕੇ ਨਾਲ ਆਪਣੀ ਲਾਈਫ ਨੂੰ ਇੰਜੋਏ ਕਰਦੇ, ਇਹ ਨਹੀਂ ਵੀ ਬੱਚੇ ਪੈਦਾ ਕਰ ਲਏ ਤਾਂ ਬਸ ਬੰਦ ਕਰ, ਖਤਮ ਕੰਮ। ਇਹ ਤੁਹਾਡੀ ਬਾਡੀ ਦੀ ਬੇਸਿਕ ਨੀਡ ਆ। ਬੇਸਿਕ ਨੀਡ ਨੂੰ ਆਪਾਂ ਕਿੱਦਾਂ ਪੂਰਾ ਕਰਨਾ ਹੈ? ਹੁਣ ਇਹੀ ਕੋਈ ਖੂਹ ਆ, ਉਹ ਚੋਂ ਪਾਣੀ ਕੱਢੀ ਜਾਂਦੇ ਆ, ਪਾਣੀ ਕੱਢੀ ਜਾਂਦੇ ਆ, ਉਹ 'ਚ ਪਾਣੀ ਥੱਲੇ ਧਰਤੀ ਤੋਂ ਆਈ ਜਾਂਦਾ। ਪਰ ਜਿਹੜੀ ਸਾਡੀ ਬਾਡੀ ਆ, ਉਹ ਤਾਂ ਤਾਂ ਬਣਨੀ ਹੈ ਕਿਉਂਕਿ ਖੁਰਾਕ ਅੰਦਰ ਜਾਊਗੀ ਤਾਂ ਹੀ ਉਹ ਪ੍ਰੋਪਰ ਚੀਜ਼ਾਂ ਹੋਣੀਆਂ ਜਿਹੜੀਆਂ ਬੜੀ ਚਾਹੀਦੀਆਂ।
ਜਿਹੜਾ ਆਪਣਾ ਈ ਪਾਵਰ ਕੈਪਸੂਲ, ਉਹ ਚੀਜ਼ਾਂ ਅਸੀਂ ਇਹਦੇ ਵਿੱਚ ਪਾਈਆਂ ਹੋਈਆਂ। ਜਿਹੜਾ ਮੰਨ ਲਓ ਲੇਡੀਜ਼ ਆ, ਲੇਡੀ ਦਾ ਮਨ ਨਹੀਂ ਕਰਦਾ, ਉਹਦਾ ਮਨ ਬੁੱਝ ਗਿਆ ਵੀ ਮੈਂ ਨਹੀਂ, ਮੇਰੇ ਤੋਂ ਔਖਾ, ਹਨਾ। ਜੇਕਰ ਉਹ ਵੀ ਲੇਡੀ ਇਹ ਖਾ ਲੂਗੀ ਨਾ, ਕੱਲਾ ਲੇਡੀਜ਼ ਨੂੰ ਨਹੀਂ, ਜੈਂਟਸ ਨੂੰ ਨਹੀਂ, ਪਰ ਲੇਡੀਜ਼ ਨੂੰ ਵੀ ਆਉਂਦੀਆਂ ਆ।
ਜੀ।
ਅੱਜ ਕੱਲ੍ਹ ਲੇਡੀਜ਼ ਜ਼ਿਆਦਾ ਡਿਪਰੈਸ਼ਨ ਆ। ਡਿਪਰੈਸ਼ਨ ਕਿਉਂ ਆ? ਕਿਉਂਕਿ ਜੈਂਟਸ ਜਿਹੜੇ ਆ ਉਹ ਬਾਹਰ ਅੰਦਰ ਜਾਂਦੇ ਆ ਇੱਧਰ ਉੱਧਰ।
ਤੁਸੀਂ ਮੇਨ ਦਿੱਕਤ ਇਹ ਦੱਸ ਦਿਓ ਵੀ ਡਿਪਰੈਸ਼ਨ ਦੇ ਵਿੱਚ ਜਾਣ ਦਾ ਕਾਰਨ ਸੈਕਸ ਕਰਨਾ ਵੀ ਸੈਕਸ ਨਾ ਕਰਨਾ?
ਹਾਂ, ਬਿਲਕੁਲ ਸਰ, ਬਿਲਕੁਲ। ਸੈਕਸ ਨਾ ਕਰਨਾ, ਸੈਕਸ ਕਰਨਾ ਬਹੁਤ ਜ਼ਰੂਰੀ ਹੈ।
ਨਾ ਕਰਨਾ। ਹਫਤੇ ਦੇ ਵਿੱਚ ਕਿੰਨੀ ਵਾਰ ਕਰਨਾ ਚਾਹੀਦਾ?
ਉਹਦੇ ਨਾਲ ਹਫ਼ਤੇ ਬਾਅਦ ਘੱਟੋ ਘੱਟ 2 ਵਾਰ ਜਾਂ 3 ਵਾਰ, ਹਾਂ, ਜਿਹੜੇ ਮੈਰਿਡ ਪਰਸਨ ਹੈਗੇ ਆ।
ਦੋ ਵਾਰ, ਮੈਰਿਡ ਪਰਸਨ। ਪਰ ਪ੍ਰੋਬਲਮ ਤਾਂ ਡਾਕਟਰ ਵੈਦ ਸਾਹਿਬ, ਡਾਕਟਰ ਸਾਹਿਬ, ਉਹੀ ਗੱਲ ਦੀ ਆ ਰਹੀ ਆ, ਅੰਦਰੋਂ will power ਕਮਜ਼ੋਰ ਹੋ ਚੁੱਕੀ ਆ, ਖਤਮ ਹੋ ਚੁੱਕੇ ਨੇ।
ਸਰ, ਤਾਂ ਹੀ ਇਹ ਦਵਾਈ ਤਿਆਰ ਕੀਤੀ ਗਈ ਹੈ ਈ ਪਾਵਰ, ਤਾਂ ਹੀ ਪਰ ਤਿਆਰ ਕੀਤੀ ਗਈ ਆ।
ਜੀ।
ਇਹ ਤੇ ਅੱਜ ਤੋਂ ਨਹੀਂ, 15 ਸਾਲ ਤੋਂ ਹੀ ਵਰਕ ਕਰ ਰਹੇ ਆ। ਇਹ ਪ੍ਰੋਪਰ ਤਰੀਕੇ ਨਾਲ ਹੀ ਇਹ ਤੇ ਰਿਜ਼ਲਟ ਲੈ ਚੁੱਕੇ ਆ।
ਕਿੰਨੇ ਕੁ ਪੇਸ਼ੈਂਟ ਨੇ ਪੰਜਾਬ ਦੇ ਜੋ ਤੁਹਾਡੇ ਕੋਲ ਆ ਚੁੱਕੇ ਨੇ ਜੋ ਇਹਦਾ ਇਸਤੇਮਾਲ ਕਰ?
ਭਾਜੀ, ਪੰਜਾਬ ਦੇ ਨਹੀਂ, ਅਦਰ ਸਟੇਟਾਂ ਦੇ ਵਿੱਚ ਵੀ ਸਾਡੀ ਮੈਡੀਸਨ ਜਾ ਚੁੱਕੀ ਹੈ। ਅਦਰ ਸਟੇਟਾਂ ਵਿੱਚ, ਇੰਡੀਆ ਪੂਰੇ 'ਚ ਘੁੰਮ ਚੁੱਕੀ ਹੈ ਮੈਡੀਸਨ।
15 ਸਾਲ ਤੋਂ ਦਾਦੇ ਪੜਦਾਦੇ ਤੋਂ ਵਰਕ ਕਰਦੇ ਆ ਰਹੇ ਹੋ?
ਬਿਲਕੁਲ, ਹਾਂਜੀ,
ਜੀ। ਗੱਲ ਕਰਦੇ ਆ ਈ ਪਾਵਰ ਦੀ। ਅਗਰ ਪਹਿਲਾਂ ਵੀ ਮੈਂ ਦੱਸ ਚੁੱਕਿਆ, ਅਗਰ ਕਿਸੇ ਦੇ ਬੱਚਾ ਨਹੀਂ ਹੁੰਦਾ, ਉਹ ਮਾਨਸਿਕ ਪਰੇਸ਼ਾਨ ਹੋ ਜਾਂਦੇ ਨੇ। ਡਾਕਟਰ ਸਾਹਿਬ ਦਾ ਕਹਿਣਾ ਵੀ ਸੈਕਸ ਕਰਨਾ ਵੀ ਜ਼ਰੂਰੀ ਹੈ ਜੋ ਮਾਈਂਡ ਨੂੰ ਫਰੈਸ਼ ਕਰਦਾ। ਅਗਰ ਮਾਈਂਡ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਸਟ੍ਰੈਸ ਦੇ ਵਿੱਚ ਚਲੇ ਜਾਂਦੇ ਨੇ, ਜਾਂ ਫਿਰ ਬੱਚੇ ਦੀ ਕੋਈ ਦਿੱਕਤ ਆਉਂਦੀ ਹੈ, ਤਾਂ ਈ ਪਾਵਰ ਦਾ ਇਸਤੇਮਾਲ ਜ਼ਰੂਰ ਕਰੋ। ਗਾਰੰਟੀ ਦਿੰਦੇ ਨੇ ਡਾਕਟਰ ਸਾਹਿਬ, ਵੈਦ ਸਾਹਿਬ ਗਾਰੰਟੀ ਦਿੰਦੇ ਨੇ, ਪੈਸੇ ਰਿਟਰਨ ਹੋਣਗੇ। ਡਾਕਟਰ ਸਾਹਿਬ, ਅਗਰ ਕਿਸੇ ਨੇ ਆਨਲਾਈਨ ਤੁਹਾਡਾ ਪ੍ਰੋਡਕਟ ਮੰਗਵਾਉਣਾ ਹੋਵੇ ਤਾਂ ਆਨਲਾਈਨ ਮੰਗਵਾ ਸਕਦਾ?
ਬਿਲਕੁਲ ਮੰਗਵਾ ਸਕਦਾ ਜੀ, ਬਿਲਕੁਲ ਮੰਗਵਾ ਸਕਦਾ। ਫਗਵਾੜੇ ਆਪਣਾ ਆਫਿਸ ਹੈ, ਜਿਸ ਮਿਲ ਦੇ ਕੋਲ, ਜਦੋਂ ਮਰਜ਼ੀ ਫੋਨ ਨੰਬਰ।
ਜੀ ਜੀ। ਪ੍ਰੋਪਰ ਇੱਕ ਵਾਰ ਐਡਰੈਸ ਦੱਸ ਦਿਓ ਦਰਸ਼ਕਾਂ ਨੂੰ ਵੀ ਤੁਹਾਡੀ ਲੋਕੇਸ਼ਨ ਤੇ ਆਇਆ ਜਾ ਸਕੇ।
ਫਗਵਾੜਾ ਨੀਅਰ ਜਸਟੀ ਮਿਲ, ਜਸਟੀ ਮਿਲ ਤੋਂ ਉੱਪਰ ਤਾਂ ਕੋਈ ਹੈ ਹੀ ਨਹੀਂ ਤੁਹਾਡਾ।
ਤੁਹਾਡਾ ਇੱਕ ਵਾਰ ਮੋਬਾਈਲ ਨੰਬਰ ਵੀ ਮੈਂਸ਼ਨ ਜ਼ਰੂਰ ਕਰ ਦਿਓ।
ਹਾਂਜੀ, ਮੋਬਾਈਲ 90417 ਤੇ 01824।
01824। ਬਹੁਤ ਬਹੁਤ ਸ਼ੁਕਰੀਆ।
Thank you.
ਵੈਦ ਸਾਹਿਬ ਈ ਪਾਵਰ ਦੀ ਹੱਥ ਮਾਰ ਮਾਰ ਕੇ ਗਾਰੰਟੀ ਦਿੰਦੇ ਨੇ। ਅੱਜ ਉਹਨਾਂ ਤੋਂ ਵੀ ਜਾਣ ਲੈਂਦੇ ਆ ਜਿਨ੍ਹਾਂ ਨੇ ਈ ਪਾਵਰ ਦਾ ਯੂਜ਼ ਕੀਤਾ ਹੋਇਆ, ਇਸਤੇਮਾਲ ਕੀਤਾ ਹੋਇਆ। ਬ੍ਰਦਰ, ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਕਿਵੇਂ?
ਤੇ ਤੁਸੀਂ ਈ ਪਾਵਰ ਯੂਜ਼ ਕੀਤਾ ਹੋਇਆ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਬਿਲਕੁਲ ਸਰ, ਮੈਨੂੰ ਇਹ ਯੂਜ਼ ਕਰਦੇ ਨੂੰ ਮੇਬੀ 3 ਮਹੀਨੇ ਤੋਂ ਉੱਪਰ ਹੋ ਚੱਲਿਆ ਤੇ ਮੈਂ ਇਹਨੂੰ ਯੂਜ਼ ਕਰਕੇ ਆਪਣੀ ਲਾਈਫ ਦੇ ਵਿੱਚ ਹੁਣ ਬਹੁਤ ਜ਼ਿਆਦਾ ਹੈਪੀ।
ਦਿੱਕਤ ਕੀ ਸੀਗੀ ਆਪਾਂ ਨੂੰ?
ਮੇਰੇ 'ਚ ਦਿੱਕਤ ਸੀ ਇੱਕ, ਸਭ ਤੋਂ ਪਹਿਲਾਂ ਤਾਂ ਮੈਂ ਡਿਪਰੈਸ਼ਨ 'ਚ ਚਲਾ ਗਿਆ ਸੀ।
ਜੀ।
ਉਸ ਤੋਂ ਬਾਅਦ ਮੇਰੀ ਸਟਰੈਂਥ ਬਹੁਤ ਲੋ ਹੋ ਗਈ ਸੀ, ਮੇਰੀ will power ਬਿਲਕੁਲ ਖਤਮ ਹੋ ਚੁੱਕੀ ਸੀ। ਜਦੋਂ ਦਾ ਇਹ ਮੈਂ ਪ੍ਰੋਡਕਟ ਯੂਜ਼ ਕੀਤਾ, ਮੇਰੀ ਸਟਰੈਂਥ, ਮੇਰੀ will power ਔਰ ਮੇਰਾ ਜਿਹੜਾ ਮਾਈਂਡ ਬਿਲਕੁਲ ਸੈੱਟ ਹੋ ਚੁੱਕਾ ਤੇ ਮੈਂ ਇਸ ਲਈ ਵੈਦ ਸਾਹਿਬ, ਡਾਕਟਰ ਸਾਹਿਬ ਦਾ ਬਹੁਤ ਬਹੁਤ thank you ਕਹਿੰਦਾ ਹਾਂ।
ਕਿੰਨੇ ਕੁ ਡਾਕਟਰਾਂ ਨੂੰ ਤੁਸੀਂ ਦਿਖਾ ਚੁੱਕੇ ਸੀ, ਕਿੰਨੇ ਹਸਪੀਟਲਾਂ ਦੇ ਵਿੱਚ ਤੁਸੀਂ ਘੁੰਮ ਚੁੱਕੇ ਸੀਗੇ ਪਹਿਲਾਂ?
ਮੈਂ ਪਹਿਲਾਂ ਬਹੁਤ ਸਾਰੀਆਂ ਇੰਗਲਿਸ਼ ਦਵਾਈਆਂ ਖਾਧੀਆਂ, ਬਹੁਤ ਸਾਰੇ ਹਸਪਤਾਲਾਂ 'ਚ ਧੱਕੇ ਖਾਧੇ, ਪਰ ਮੈਂ ਕਿਤੇ ਵੀ ਸੈੱਟ ਨਹੀਂ ਸੀ। ਤੇ ਮੈਂ ਘੱਟੋ ਘੱਟ ਵੀ 10 ਤੋਂ 15,000 ਰੁਪਇਆ ਵੇਸਟ ਕਰ ਚੁੱਕਾ ਹਾਂ ਜੀ ਇਸ ਤੇ।
ਕਿੰਨੇ ਕੁ ਪੈਸੇ ਵੇਸਟ ਕਰਤੇ ਅਜੇ ਤੱਕ? ਪਰ ਸੈਟੀਸਫਾਈ ਨਹੀਂ ਹੋਏ?
ਮੈਂ ਸੈਟੀਸਫਾਈ ਬਿਲਕੁਲ ਨਹੀਂ ਹੋਇਆ ਸੀਗਾ ਜੀ।
ਜੀ। ਪਰ ਈ ਪਾਵਰ ਨੇ ਤੁਹਾਨੂੰ ਬਿਲਕੁਲ ਸਹੀ ਕਰਤਾ?
ਈ ਪਾਵਰ, ਜਦੋਂ ਦਾ ਮੈਂ ਈ ਪਾਵਰ ਖਾਣਾ ਸਟਾਰਟ ਕੀਤਾ ਜੀ, ਮੈਂ ਤੁਹਾਡੇ ਸਾਹਮਣੇ ਮੇਰੀ ਬਾਡੀ, ਮੇਰੇ ਆਹ ਦੇਖ ਸਕਦੇ ਹੋ ਤੁਸੀਂ ਮੇਰੇ ਡੋਲੇ ਜਿਹੜੇ ਮਤਲਬ ਬਣ ਚੁੱਕੇ ਆ ਜੀ।
ਇਹ ਈ ਪਾਵਰ ਦਾ ਕਮਾਲ ਆ।
ਇਹ ਈ ਪਾਵਰ
ਇਹ ਗਾਰੰਟੀ, ਇਹ ਤਾਂ ਸੱਚ ਬੋਲ ਰਹੇ ਹੋ, ਝੂਠ ਤਾਂ ਨਹੀਂ ਬੋਲ ਰਹੇ ਕਿਤੇ?
ਮੈਨੂੰ ਝੂਠ, ਮੈਂ ਪਹਿਲਾਂ ਸਪਲੀਮੈਂਟ ਬਹੁਤ ਖਾਂਦਾ ਜੀ। ਹੁਣ ਮੈਂ ਖਾਂਦਾ ਸਪਲੀਮੈਂਟ ਖਾਲੀ ਪ੍ਰੋਟੀਨ ਲੈਂਦਾ। ਪ੍ਰੋਟੀਨ ਲੈਂਦਾ ਜਿਹੜਾ ਉਹ ਮੈਂ ਘਰ ਦੀ ਡਾਈਟ ਤੋਂ ਲੈਂਦਾ, ਆਂਡਿਆਂ ਤੋਂ ਲੈਂਦਾ, ਕਾਰਬਸ ਲੈਂਦਾ ਚੌਲਾਂ ਤੋਂ, ਆਲੂਆਂ ਤੋਂ। ਬਾਕੀ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਵਧੀਆ ਡਾਈਟ ਪਲਾਨ ਬਣਾ ਕੇ ਦਿੱਤਾ ਹੈ ਜਿਹੜਾ ਮੈਂ ਖਾ ਰਿਹਾ ਤੇ ਮੈਂ ਬਹੁਤ ਵਧੀਆ ਫਿੱਟ ਹੋ ਚੁੱਕਾ ਹਾਂ।
ਇਹ ਤੁਸੀਂ ਸੱਚ ਬੋਲ ਰਹੇ ਹੋ? ਡਾਕਟਰ ਸਾਹਿਬ ਦੇ ਕੋਈ ਰਿਸ਼ਤੇਦਾਰ ਜਾਂ ਕੋਈ ਭਰਾ ਜਾਂ ਕੋਈ ਫਰੈਂਡ?
ਨਹੀਂ, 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 ਨਹੀਂ।
ਲੋਕਾਂ ਨੂੰ ਰਿਐਲਿਟੀ ਦੱਸੋ।
ਨਹੀਂ, ਰਿਐਲਿਟੀ ਤੁਹਾਡੇ ਸਾਹਮਣੇ ਖੜੀ ਹੋਈ ਆ।
ਰਿਐਲਿਟੀ ਕੀ ਆ? ਇਹ ਡੋਲੇ ਸ਼ੋਲੇ ਬਣੇ ਨੇ, ਇਹਦੇ ਕਰਕੇ ਬਣੇ ਨੇ?
ਬਿਲਕੁਲ, ਬਿਲਕੁਲ। ਹਾਂ, ਇਹਦੇ ਨਾਲ ਨਾਲ ਕੱਲਾ ਤੁਸੀਂ ਇਹ ਨਾ ਸੋਚੋ ਕਿ ਤੁਹਾਡੇ ਇਹਦੇ ਨਾਲ ਤੁਹਾਡਾ ਮਾਈਂਡ ਸੈਟ ਜ਼ਰੂਰ ਹੋਊਗਾ, ਪਰ ਮਿਹਨਤ ਤੁਹਾਨੂੰ ਖੁਦ ਕਰਨੀ ਪਊਗੀ।
ਜੀ, ਤਸਵੀਰਾਂ ਤੁਹਾਨੂੰ ਅਸੀਂ NATION POST ਦੇ ਜ਼ਰੀਏ ਦਿਖਾ ਰਹੇ ਹਾਂ, ਲੈ ਕੇ ਆਏ ਹਾਂ ਫਗਵਾੜਾ ਦੇ ਵਿੱਚ। ਫਗਵਾੜਾ ਦੇ ਵਿੱਚ ਜਿੱਥੇ ਵੱਡੇ ਵੱਡੇ ਹਸਪੀਟਲ ਜਵਾਬ ਦੇ ਜਾਂਦੇ ਨੇ, ਵੱਡੇ ਵੱਡੇ ਡਾਕਟਰ ਜਵਾਬ ਦਿੰਦੇ ਨੇ, ਲੱਖਾਂ ਰੁਪਏ ਆਪਾਂ ਖਰਚ ਕਰ ਦਿੰਦੇ ਆ। ਵੈਦ ਸਾਹਿਬ, ਡਾਕਟਰ ਸਾਹਿਬ ਗਾਰੰਟੀ ਦੇ ਰਹੇ ਨੇ, ਇੱਕ ਵਾਰ ਈ ਪਾਵਰ ਦਾ ਇਸਤੇਮਾਲ ਕਰੋ, ਗਾਰੰਟੀ ਆ। ਅਗਰ ਚਾਹੇ ਮਰਦਾਨਾ ਕਮਜ਼ੋਰੀ ਹੋਵੇ, ਅਗਰ ਚਾਹੇ ਤੁਹਾਡੀ ਵੀਕਨੈਸ ਹੋਵੇ, will power ਕਮਜ਼ੋਰ ਹੋ ਚੁੱਕੀ ਹੋਵੇ, ਇੱਕ ਵਾਰ ਇਸਤੇਮਾਲ ਜ਼ਰੂਰ ਕਰੋ, ਗਾਰੰਟੀ ਦਿੰਦੇ ਨੇ ਡਾਕਟਰ ਸਾਹਿਬ, ਵੈਦ ਸਾਹਿਬ।